ਫਿਰ ਉਹ ਪਿੱਛੇ ਪਛਤਾਉਂਦਾ ਹੈ, ਕਿਉਂਕਿ ਨਹੀਂ ਕਰ ਸਕਦਾ, ਉਹ ਝੂਠਾ ਪੈ ਜਾਂਦਾ ਹੈ, ਉਹਦੀਆਂ ਗੱਲਾਂ ਸੱਚੀਆਂ ਨਹੀਂ ਹੋ ਸਕਦੀਆਂ, ਉਹ ਫਿਰ ਪਛਤਾਉਂਦਾ ਹੈ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਕਿਉਂਕਿ ਰੱਬ ਨੇ ਜਿਉਂ-ਜਿਉਂ ਤੂੰ ਉਹਦੇ ਨਾਲ ਜੁੜੇਗਾ, ਉਹਦਾ ਨਾਂ ਜਪੇਗਾ, ਉਹਨੇ ਤੇਰੀ ਸੁਰਤ ਵੀ ਘੜ ਦੇਣੀ ਹੈ, ਤੇਰੀ ਮੱਤ ਵੀ ਚੰਗੀ ਬਣਾ ਦੇਣੀ ਹੈ, ਤੇਰੇ ਮਨ ਨੂੰ ਵੀ ਟਿਕਾ ਦੇਣਾ ਹੈ, ਤੇਰੀ ਬੁੱਧ ਵੀ ਚੰਗੀ ਬਣਾ ਦੇਣੀ ਹੈ, ਤੈਨੂੰ ਗੁਰਮੁਖ ਬਣਾ ਦੇਣਾ ਹੈ। ਗੁਰਬਾਣੀ ਦੇ ਵਿੱਚ ਤਾਕਤ ਹੈ ਜਿਹੜੀ ਮਨਮੁਖਾਂ ਨੂੰ ਗੁਰਮੁਖ ਬਣਾ ਦਿੰਦੀ ਹੈ। ਤੇਰੀ ਸੁਰਤ ਵੀ ਚੰਗੀ ਕਰ ਦੇਣੀ ਹੈ ਜਿਹੜੀ ਰੱਬ ਦੇ ਨਾਲ ਜੁੜੇਗੀ, ਤੇਰੀ ਮੱਤ ਜੋ ਆਪਾਂ ਸੋਚਦੇ ਹਾਂ ਉਹ ਵੀ ਚੰਗੀ ਬਣਾ ਦੇਣੀ ਹੈ, ਉਹਦੇ ਵਿੱਚ ਫਿਰ ਮਾੜੇ ਖਿਆਲ ਨਹੀਂ ਆਣਗੇ। ਤੇਰਾ ਮਨ ਜਿਹੜਾ ਇੱਧਰ ਉੱਧਰ ਭਟਕਦਾ ਹੈ ਉਹਨੂੰ ਵੀ ਟਿਕਾਣਾ ਮਿਲ ਜਾਣਾ ਹੈ, ਤੇਰੀ ਬੁੱਧ ਵੀ ਫਿਰ ਚੰਗੀ ਹੋ ਜਾਣੀ ਹੈ, ਤੈਨੂੰ ਗੁਰਮੁਖ ਬਣਾ ਦੇਣਾ ਹੈ। ਤੂੰ ਫਿਰ ਗੱਲਾਂ ਸਿਆਣੀਆਂ ਕਰੇਗਾ, ਦੁਨਿਆਵੀਆਂ ਗੱਲਾਂ ਨਹੀਂ ਕਰੇਗਾ। ਜਦੋਂ ਬੁੱਧ ਚੰਗੀ ਹੋ ਗਈ, ਸਿਆਣਪਤ ਵਾਲੀਆਂ ਗੱਲਾਂ ਕਰੇਗਾ। ਫਿਰ ਪਾਤਸ਼ਾਹ ਜੀ ਕਹਿੰਦੇ ਤਿੱਥੈ ਘੜੀਐ ਸੁਰਾਂ ਸਿਧਾਂ ਕੀ ਸੁਧ। ਪਤਾ ਨਹੀਂ ਕਿੰਨੇ ਕੁ ਰੱਬ ਨੇ ਪਰਮਾਤਮਾ ਨੇ ਘੜੇ ਹੋਏ ਨੇ, ਕਿੰਨੇ ਕੁ ਦੇਵਤੇ ਬਣਾ ਦਿੱਤੇ ਨੇ, ਜਿਹੜੇ ਬੰਦਗੀ ਕਰਦੇ ਨੇ ਉਹਨਾਂ ਨੂੰ ਚੰਗਾ ਰੱਬ ਬਣਾ ਦਿੰਦਾ ਹੈ। ਜੈਸਾ ਸਿਮਰੈ ਤੈਸੋ ਹੋਵੇ। ਜਿਵੇਂ ਦੇ ਨੂੰ ਆਪਾਂ ਸਿਮਰਦੇ ਹਾਂ ਉਵੇਂ ਦੀ ਸਾਡੀ ਸੂਰਤ, ਸਾਡੀ ਮੱਤ, ਸਾਡਾ ਮਨ, ਸਾਡੀ ਬੁੱਧ ਬਣਦੀ ਚਲੀ ਜਾਂਦੀ ਹੈ। ਹੁਣ ਆਪਾਂ ਨੇ ਵੇਖਣਾ, ਆਪਾਂ ਨੇ ਸਿਮਰਨਾ ਕਿਹਨੂੰ ਹੈ। ਕਬੀਰ ਜੀ ਤੇ ਇੱਥੇ ਕਹਿੰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ। ਕਹਿੰਦੇ ਰੱਬ ਜੀ ਮੈਂ ਤੇ ਤੈਨੂੰ ਸਿਮਰਿਆ ਤੇ ਤੇਰਾ ਨਾਂ ਲੈਂਦਿਆਂ ਲੈਂਦਿਆਂ ਤੇਰੇ ਵਰਗਾ ਹੋ ਗਿਆ। ਹੁਣ ਮੇਰੇ ਵਿੱਚ ਕਬੀਰ ਰਿਹਾ ਹੀ ਕੋਈ ਨਹੀਂ, ਸਾਰਾ ਕੁਝ ਤੇਰੇ ਵਾਲੇ ਗੁਣ ਆ ਗਏ ਨੇ। ਉਹ ਰੱਬ ਨੂੰ, ਪਰਮਾਤਮਾ ਨੂੰ ਸਿਮਰਾਂਗੇ, ਉਹਦੇ ਵਰਗੇ ਹੀ ਹੋ ਜਾਣਾ ਹੈ। ਇਤਿਹਾਸ ਆਪਾਂ ਲੜੀਵਾਰ ਸਰਵਣ ਕਰਦੇ ਆ ਰਹੇ ਹਾਂ ਪਿਆਰ ਵਾਲੇ, ਸਮਾਪਤੀ ਨਹੀਂ ਹੋਈ ਹਲੇ। ਸਮਾਪਤੀ ਉਦੋਂ ਹੋਏਗੀ ਇਤਿਹਾਸ ਦੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਉਜਾੜਨਾ, ਵਜ਼ੀਰ ਖਾਨ ਦਾ ਸੋਧਾ ਕਰਨਾ। ਸੋ ਆਇਆ ਕਰੋ, ਇਤਿਹਾਸ ਸੁਣਿਆ ਕਰੋ। ਜਦੋਂ ਤੱਕ ਇਤਿਹਾਸ ਸਮਾਪਤ ਨਹੀਂ ਹੁੰਦਾ ਆਇਆ ਕਰੋ, ਸਰਵਣ ਕਰਿਆ ਕਰੋ। ਅੱਜ ਸੂਰਤ ਨੂੰ ਲੈ ਕੇ ਜਾਈਏ ਮਾਛੀਵਾੜੇ ਵੱਲ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਸੀਗਾ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਇਹ ਨਾਲ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹਨਾਂ ਨੇ ਭੇਜ ਦਿੱਤਾ ਤੇ ਚਾਰੇ ਦਿਸ਼ਾਵਾਂ ਦੇ ਵਿੱਚ ਇਹਨਾਂ ਨੇ ਤਾੜੀਆਂ ਮਾਰੀਆਂ ਸੀ। ਦੁਸ਼ਮਣਾਂ ਦੀਆਂ ਫੌਜਾਂ ਆਪਸ ਦੇ ਵਿੱਚ ਹੀ ਲੜ ਕੇ ਮਰ ਗਈਆਂ ਸੀਗੀਆਂ। ਹੁਣ ਇਹਨਾਂ ਨੂੰ ਪਤਾ ਸੀ ਅਸੀਂ ਮਿਲਣਾ ਕਿੱਥੇ ਹੈ, ਤੇ ਭਾਈ ਦਇਆ ਸਿੰਘ ਨੇ ਥਾਂ ਥਾਂ ਖਬਰਾਂ ਪਹੁੰਚਾ ਦਿੱਤੀਆਂ ਸੀ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹਦੇ ਵੀ ਇਲਾਕੇ ਦੇ ਵਿੱਚ ਆਉਂਦੇ ਨੇ, ਜਿੱਥੇ ਵੀ ਆਉਂਦੇ ਨੇ, ਵਿਚਰਦੇ ਨੇ, ਰੱਜ ਕੇ ਸੇਵਾ ਕਰੋ। ਨਿਹੰਗ ਖਾਂ ਕੋਲ ਵੀ ਖਬਰਾਂ ਪਹੁੰਚ ਗਈਆਂ ਨੇ। ਨਿਹੰਗ ਖਾਂ ਦੇ ਅੱਗੇ ਨਿਹੰਗ ਖਾਂ ਦਾ ਜਿਹੜਾ ਪਿਓ ਸੀ ਨੌਰੰਗ ਖਾਂ ਸੀ ਪਿਆਰ ਵਾਲੇ, ਉਹਦੀ ਧੀ ਬੀਬੀ ਉਮਰੀ ਜਿਹੜੀ ਹੈ ਮਾਛੀਵਾੜੇ ਦੇ ਵਿੱਚ ਵਿਆਹੀ ਹੋਈ ਹੈ, ਉਹਦੇ ਅੱਗੇ ਦੋ ਪੁੱਤਰ ਨੇ, ਗਨੀ ਖਾਂ, ਨਬੀ ਖਾਂ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਪਾਤਸ਼ਾਹ ਜੀ ਗਏ ਹੋਏ ਨੇ। ਮਾਛੀਵਾੜਾ ਕੀ ਸੀ? ਸਤਲੁਜ ਨਾਲ ਵਹਿੰਦੀ ਹੈ, ਇਹਦੇ ਵਿੱਚ ਲੋਕ ਪਹਿਲਾਂ ਮੱਛੀਆਂ ਫੜਦੇ ਹੁੰਦੇ ਸੀ। ਉਹਨਾਂ ਨੇ ਹੌਲੀ ਹੌਲੀ ਇਹਦੇ ਲਾਗੇ ਲਾਗੇ ਡੇਰੇ ਬਣਾ ਲਏ ਨੇ। ਇਹ ਡੇਰਾ ਬਣਦਾ ਬਣਦਾ, ਆਪਾਂ ਕਹਿੰਦੇ ਨਾ ਬਾੜਾ ਕਹਿੰਦੇ ਸੀ, ਕੋਈ ਆਪਣਾ ਘਰ ਹੋਵੇ ਬਾਹਰ ਨੂੰ ਬਾੜਾ ਕਹਿੰਦੇ ਸੀ ਪਹਿਲਾਂ। ਇਹ ਬਾੜਾ ਜਿਹੜਾ ਸੀ ਫਿਰ ਵਾੜਾ ਬਣ ਗਿਆ। ਇਹ ਮੱਛੀਆਂ ਫੜ ਕੇ ਲੋਕ ਇੱਥੇ ਗੁਜ਼ਾਰਾ ਕਰਦੇ ਹੁੰਦੇ ਸੀ, ਮਛੁਆਰਿਆਂ ਦੇ ਘਰ ਸੀਗੇ ਪਹਿਲਾਂ। ਹੌਲੀ ਹੌਲੀ ਬਹੁਤ ਵੱਡਾ ਪਿੰਡ ਇਹ ਵਸ ਵਸ ਗਿਆ, ਫਿਰ ਇਹਨੂੰ ਮੱਛੀਵਾੜਾ ਹੀ ਕਹਿਣ ਲੱਗ ਪਏ। ਮਾਛੀਵਾੜੇ ਦੇ ਜੰਗਲਾਂ 'ਚ ਪਾਤਸ਼ਾਹ ਜੀ ਵਿਚਰ ਰਹੇ ਨੇ। ਜਦੋਂ ਸਤਿਗੁਰਾਂ ਨੇ ਮਸੰਦ ਪ੍ਰਥਾ ਸ਼ੁਰੂ ਕੀਤੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਤੇ ਇੱਥੇ ਦਾ ਇੱਕ ਮਸੰਦ ਸੀ ਭਾਈ ਗੁਲਾਬਾ, ਇਹ ਮਸੰਦ ਸੀ। ਇੱਥੇ ਪਾਤਸ਼ਾਹ ਜੀ ਆਏ ਨੇ ਇਹਦੇ ਬਾਗ ਦੇ ਵਿੱਚ, ਮਾਛੀਵਾੜੇ ਤੋਂ ਪਰੇ ਇੱਕ ਛੋਟਾ ਜਿਹਾ ਬਾਗ ਹੈ ਜਿਹਨੂੰ ਅੱਜ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਨਾਂ ਤੋਂ ਜਾਣਿਆ ਜਾਂਦਾ, ਸਥਾਨ ਬਣਿਆ ਹੋਇਆ ਹੈ ਜਿੱਥੇ ਸਤਿਗੁਰਾਂ ਨੇ ਚਰਨ ਪਾਏ ਨੇ। ਇੱਥੇ ਸਤਿਗੁਰੂ ਜੀ ਆਏ ਨੇ, ਝਾੜੀਆਂ ਨੂੰ ਪੱਧਰੀਆਂ ਕਰਕੇ। ਹੁਣ ਵੇਖੋ ਕਿੰਨਾ ਸਫ਼ਰ ਸਤਿਗੁਰਾਂ ਨੇ ਤੈਅ ਕੀਤਾ ਹੈ, ਅਨੰਦਪੁਰ ਤੋਂ ਚਮਕੌਰ ਦੀ ਗੜ੍ਹੀ ਤੱਕ ਦਾ, ਕੋਟਲਾ ਨਿਹੰਗ ਦਾ। ਉੱਥੇ ਵੀ ਟਿਕਾਈ ਨਹੀਂ ਸੀ ਪਿਆਰ ਵਾਲਿਓ, ਉੱਥੇ ਵੀ ਜੰਗ ਦੇ ਮੈਦਾਨ ਦੇ ਵਿੱਚ ਹੀ ਸਾਰਾ ਕੁਝ ਬੀਤ ਗਿਆ ਹੈ ਚਮਕੌਰ ਦੀ ਗੜ੍ਹੀ ਦੇ ਵਿੱਚ, ਉੱਥੇ ਵੀ ਆਰਾਮ ਨਹੀਂ ਮਿਲਿਆ। ਇੱਥੇ ਸਤਿਗੁਰੂ ਜੀ ਫਿਰ ਆਰਾਮ ਕਰਦੇ ਨੇ ਥੋੜਾ ਜਿਹਾ ਆ ਕੇ, ਟਿੰਡ ਦਾ ਸਿਰਹਾਣਾ ਲਾਉਂਦੇ ਨੇ। ਪੁਰਾਣੇ ਸਮੇਂ ਦੇ ਵਿੱਚ ਟਿੰਡਾਂ ਹੁੰਦੀਆਂ ਸੀਗੀਆਂ, ਖੂਹ ਦੇ ਵਿੱਚੋਂ ਪਾਣੀ ਕੱਢਣਾ ਹੋਵੇ ਟਿੰਡਾਂ ਬਣੀਆਂ ਹੁੰਦੀਆਂ ਸੀ, ਤੇ ਸਤਿਗੁਰਾਂ ਦੇ ਸਮੇਂ ਤੇ ਮਿੱਟੀ ਦੀਆਂ ਟਿੰਡਾਂ ਹੁੰਦੀਆਂ ਸੀ ਜਿਨ੍ਹਾਂ ਦੇ ਮੂੰਹ ਫੁੱਟ ਜਾਂਦੇ ਸੀ, ਅੱਗੇ ਫਿਰ ਲੋਕੀ ਉਹਨਾਂ ਨੂੰ ਬਾਹਰ ਸੁੱਟ ਦਿੰਦੇ ਸੀ। ਇੱਥੇ ਵੀ ਇੱਕ ਟਿੰਡ ਪਈ ਸੀ ਕਿਸੇ ਨੇ ਸੁੱਟੀ ਹੋਈ, ਉਹਦਾ ਸਿਰਹਾਣਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਾਇਆ ਹੈ। ਇੱਥੇ ਫਿਰ ਪਾਤਸ਼ਾਹ ਜੀ ਥੋੜਾ ਆਰਾਮ ਕਰਦੇ ਨੇ ਮਾਛੀਵਾੜੀ ਦੀ ਧਰਤੀ ਤੇ, ਗੁਲਾਬੇ ਦੇ ਬਾਗ ਦੇ ਵਿੱਚ। ਇਹ ਵੀ ਦੋ ਭਰਾ ਨੇ, ਇੱਕ ਗੁਲਾਬਾ ਹੈ, ਇੱਕ ਪੰਜਾਬਾ ਹੈ। ਇੱਥੇ ਆਰਾਮ ਕਰਦੇ ਪਏ ਨੇ ਪਾਤਸ਼ਾਹ ਜੀ। ਜਿਹੜਾ ਮਾਲੀ ਹੈ ਬਾਗ ਦਾ, ਦੂਰੋਂ ਵੇਖਦਾ ਹੈ ਕਿ ਕੋਈ ਆਇਆ ਹੈ, ਕੋਈ ਸੁੱਤਾ ਹੈ। ਇੱਥੇ ਭਾਈ ਦਇਆ ਸਿੰਘ ਜੀ ਪਹੁੰਚ ਚੁੱਕੇ ਨੇ ਪਹਿਲਾਂ, ਉਹ ਵੀ ਭਾਲ ਕਰ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ। ਭਾਈ ਮਾਨ ਸਿੰਘ, ਭਾਈ ਧਰਮ ਸਿੰਘ, ਇਹ ਸਾਰੇ ਭਾਲ ਦੇ ਵਿੱਚ ਨੇ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਮਿਲ ਜਾਵੇ। ਮਾਲੀ ਨੇ ਵੇਖਿਆ ਕੋਈ ਸੁੱਤਾ ਪਿਆ ਹੈ, ਦੂਰੋਂ ਹੀ ਆਇਆ, ਉਹਨੇ ਵੇਖਿਆ ਹੈ ਕਿ ਦਾੜਾ ਸਾਹਿਬ ਹੈ, ਸਾਰਾ ਪਹਿਰਾਵਾ ਹੈ, ਇਵੇਂ ਲੱਗਦਾ ਹੈ ਜਿਵੇਂ ਦਇਆ ਸਿੰਘ ਮੇਰੇ ਕੋਲ ਆਇਆ ਸੀ ਉਹਦੇ ਵਰਗਾ ਹੀ ਸਾਰਾ ਪਹਿਰਾਵਾ, ਸ਼ਕਲ ਸੂਰਤ ਲੱਗਦੀ ਹੈ। ਉਹਨੇ ਜਾ ਕੇ ਭਾਈ ਦਇਆ ਸਿੰਘ ਨੂੰ ਦੱਸਿਆ ਕਿ ਤੁਹਾਡੇ ਵਰਗਾ ਹੀ ਹੈ ਕੋਈ ਜਿਹੜਾ ਬਾਗ ਦੇ ਵਿੱਚ ਸੁੱਤਾ ਪਿਆ ਹੈ। ਭਾਈ ਦਇਆ ਸਿੰਘ ਸਮਝ ਗਏ ਕਿ ਕੌਣ ਹੈ। ਕੋਲ ਆਏ ਨੇ, ਭਾਈ ਦਇਆ ਸਿੰਘ ਨੇ ਵੇਖਿਆ ਸਤਿਗੁਰੂ ਜੀ ਆਰਾਮ ਕਰ ਰਹੇ ਨੇ, ਬਿੜਕ ਨਹੀਂ ਕੀਤੀ, ਛੇੜਿਆ ਨਹੀਂ, ਕਿਉਂਕਿ ਬਹੁਤ ਥੱਕਿਆ ਸਰੀਰ ਸੀ ਸਤਿਗੁਰਾਂ ਦਾ। ਕੋਲ ਹੀ ਬੈਠ ਗਏ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੈਰਾਂ ਵੱਲ ਵੇਖਦੇ ਨੇ, ਬੜੇ ਜ਼ਖਮ ਨੇ ਪੈਰਾਂ ਦੇ ਵਿੱਚ, ਛਾਲੇ ਪਏ ਹੋਏ ਨੇ ਪੈਰਾਂ ਦੇ ਵਿੱਚੋਂ ਖੂਨ ਚੱਲ ਰਿਹਾ, ਕਿਤੇ ਸੂਲਾਂ ਲੱਗੀਆਂ ਹੋਈਆਂ ਨੇ। ਭਾਈ ਦਇਆ ਸਿੰਘ ਜੀ ਦੇ ਅਥਰੂ ਆ ਗਏ ਨੇ ਅੱਖਾਂ ਦੇ ਵਿੱਚੋਂ।
ਜਦੋਂ ਬਿੜਕ ਹੋਈ ਥੋੜ੍ਹੀ ਜਿਹੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਖਾਂ ਖੋਲ੍ਹੀਆਂ ਨੇ, ਸਾਹਮਣੇ ਭਾਈ ਦਇਆ ਸਿੰਘ ਬੈਠੇ ਨੇ, ਅੱਖਾਂ ਦੇ ਵਿੱਚ ਅੱਥਰੂ ਨੇ। ਪਾਤਸ਼ਾਹ ਜੀ ਪੁੱਛਦੇ ਨੇ, ਦਇਆ ਸਿੰਘ ਕੀ ਗੱਲ? ਕਹਿੰਦੇ ਪਾਤਸ਼ਾਹ ਜੀ ਤੁਹਾਡੇ ਨਾਲ ਮੈਂ ਦੋ ਕੁ ਗੱਲਾਂ ਕਰਨੀਆਂ ਨੇ, ਜਿਹੜੀਆਂ ਗੱਲਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਕਰਨੀਆਂ ਸੀ ਇੱਥੇ ਤੁਹਾਡੇ ਨਾਲ ਕਰਨੀਆਂ ਨੇ, ਉੱਥੇ ਤੇ ਸਮਾਂ ਨਹੀਂ ਮਿਲਿਆ ਮੈਨੂੰ ਪਾਤਸ਼ਾਹ, ਇੱਥੇ ਤੁਹਾਡੇ ਨਾਲ ਦੋ ਕੁ ਗੱਲਾਂ ਕਰਨੀਆਂ ਨੇ। ਪਾਤਸ਼ਾਹ ਜੀ ਕਹਿੰਦੇ ਦੱਸ ਕੀ ਗੱਲਾਂ ਕਰਨੀਆਂ ਨੇ? ਕਹਿੰਦੇ ਪਾਤਸ਼ਾਹ ਜੀ ਕਿਵੇਂ ਦਾ ਤੁਹਾਡਾ ਜਿਗਰਾ ਹੈ, ਕਿਵੇਂ ਦਾ ਜਿਗਰਾ ਹੈ? ਅਸੀਂ ਪੰਛੀਆਂ ਵੱਲ ਵੇਖੀਏ, ਪਸ਼ੂਆਂ ਵੱਲ ਵੇਖੀਏ, ਉਹਨਾਂ ਦੇ ਬੱਚੇ ਚੜ੍ਹਾਈ ਕਰਦੇ ਨੇ ਨਾ, ਉਹ ਵੀ ਰੋਸ਼ ਕਰਦੇ ਨੇ ਕੋਲ ਬੈਠ ਕੇ, ਉਹਨਾਂ ਦੀਆਂ ਵੀ ਅੱਖਾਂ 'ਚੋਂ ਪਾਣੀ ਆ ਜਾਂਦਾ ਹੈ। ਪਰ ਪਾਤਸ਼ਾਹ ਜੀ ਮੈਨੂੰ ਸਮਝ ਨਹੀਂ ਆਈ ਤੁਹਾਡਾ ਜਿਗਰਾ ਕਿਵੇਂ ਦਾ ਹੈ, ਕਿਵੇਂ ਦਾ ਜਿਗਰਾ? ਤੁਸੀਂ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਆ ਗਏ, ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਕੇ ਆ ਗਏ, ਕਫਨ ਵੀ ਨਹੀਂ ਤੁਸੀਂ ਪਾਇਆ ਪਾਤਸ਼ਾਹ ਜੀ। ਭਾਈ ਦਇਆ ਸਿੰਘ ਗੱਲਾਂ ਕਰ ਰਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ। ਲੱਗਾ ਏ ਪਾਤਸ਼ਾਹ ਤੂੰ ਪਿੱਛੇ ਕਿਹੜੀ ਗੱਲ ਦੇ, ਬੱਚਿਆਂ ਦਾ ਦੁੱਖ ਤੇ ਪੰਖੇਰੂ ਵੀ ਨਹੀਂ ਝੱਲਦੇ, ਤੂੰ ਕਿਹੜੀ ਗੱਲ ਦੇ ਪਿੱਛੇ ਲੱਗਾ ਹੋਇਆ ਹੈ? ਕਿਸੇ ਦੀ ਤੂੰ ਕੋਈ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਪਾਤਸ਼ਾਹ, ਹੋਰ ਕਬਜ਼ੇ ਕੀਤੀਆਂ ਹੋਈਆਂ ਜ਼ਮੀਨਾਂ ਲੋਕਾਂ ਦੇ ਹੱਕ ਦਵਾਏ ਨੇ। ਤੂੰ ਕਿਸੇ ਤੇ ਹਮਲਾ ਨਹੀਂ ਕੀਤਾ, ਹੋਰ ਜਿਨ੍ਹਾਂ ਤੇ ਲੋਕ ਹਮਲਾ ਕਰਦੇ ਸੀ ਤੂੰ ਉਹਨਾਂ ਨੂੰ ਬਚਾਇਆ ਹੈ। ਕਿਸੇ ਧੀ ਭੈਣ ਦੀ ਇੱਜ਼ਤ ਤੇ ਨਹੀਂ ਹੱਥ ਪਾਇਆ, ਹਾਂ ਜਿਹਦੇ ਤੇ ਕੋਈ ਪਾਉਂਦਾ ਸੀ ਤੇਰੇ ਸਿੱਖ ਜਾਂ ਤੂੰ ਉਹਨਾਂ ਨੂੰ ਬਚਾਉਂਦਾ ਸੀ, ਫਿਰ ਵੀ ਪਾਤਸ਼ਾਹ ਜੀ ਹਾਲ ਇਵੇਂ ਦਾ ਹੋ ਗਿਆ ਹੈ। ਪਾਤਸ਼ਾਹ ਜੀ ਗਰੀਬ ਤੋਂ ਗਰੀਬ ਮਾਪੇ ਨੇ ਜਿਹੜੇ ਦੁਨੀਆ ਦੇ ਵਿੱਚ ਪਏ ਨੇ, ਚੰਗਾ ਆਪਣੇ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਖਾਣ ਨੂੰ ਨਹੀਂ ਦੇ ਸਕਦੇ, ਘਰ ਨਹੀਂ ਚੰਗਾ ਦੇ ਸਕਦੇ, ਚੰਗੀ ਪਰਵਰਿਸ਼ ਨਹੀਂ ਕਰ ਸਕਦੇ, ਪਰ ਪਾਤਸ਼ਾਹ ਜੀ ਜਦੋਂ ਉਹਨਾਂ ਦੇ ਬੱਚੇ ਚੜ੍ਹਾਈ ਕਰਦੇ ਨਾ, ਦੋ ਗੱਜ ਕੱਪੜਾ ਉਹ ਵੀ ਪਾ ਦਿੰਦੇ ਨੇ ਉਹਨਾਂ ਦੇ, ਦੋ ਗੱਜ ਕੱਪੜਾ ਉਹ ਵੀ ਪਾ ਦਿੰਦੇ ਨੇ ਪਾਤਸ਼ਾਹ ਜੀ, ਪਰ ਤੁਸੀਂ ਨਹੀਂ ਇਹ ਸਾਰਾ ਕੁਝ ਕੀਤਾ। ਗਰੀਬ ਤੋਂ ਗਰੀਬ ਮਾਪੇ ਦੁਨੀਆ 'ਚ ਪਏ ਨੇ ਪਾਤਸ਼ਾਹ, ਦੱਸ ਮੈਨੂੰ ਕਫਨ ਤੋਂ ਵਾਂਝੇ ਪੁੱਤ ਕਿਹਦੇ ਗਏ ਨੇ? ਸਾਰੇ ਜਿਹੜੇ ਨੇ ਉਹ ਕੱਪੜਾ ਪਾਉਂਦੇ ਨੇ, ਤੂੰ ਤੇ ਪਾਤਸ਼ਾਹ ਜੀ ਉਹ ਵੀ ਨਹੀਂ ਪਾਇਆ। ਕਿਵੇਂ ਦਾ ਹਿਰਦਾ ਬਣਾਇਆ ਤੂੰ ਆਪਣਾ? ਤੇ ਪਾਤਸ਼ਾਹ ਜੀ ਕਹਿੰਦੇ ਨੇ, ਐ ਦਇਆ ਸਿੰਘ, ਇਹ ਜਿਹੜੀ ਤੇਰੀਆਂ ਭਾਵਨਾ ਨੇ ਬਹੁਤ ਚੰਗੀਆਂ ਨੇ, ਪਰ ਇਹਨਾਂ ਭਾਵਨਾਵਾਂ ਨੂੰ ਤੋੜ ਦੇ, ਕਿਉਂਕਿ ਸ਼ਹੀਦ ਜਿਹੜੇ ਨੇ ਨਾ ਉਹ ਕਫਨਾਂ ਨੂੰ ਨਹੀਂ ਲੋੜਦੇ। ਜਿਹੜੇ ਸ਼ਹੀਦ ਉਹਨਾਂ ਨੂੰ ਕਫਨਾਂ ਦੀ ਲੋੜ ਨਹੀਂ ਪੈਂਦੀ, ਉਹ ਕਫਨਾਂ ਤੋਂ ਵਾਂਝੇ ਹੀ ਜਾਂਦੇ ਨੇ। ਉਹ ਸਾਰੇ ਹੀ ਮੇਰੇ ਪੁੱਤਰ ਸੀਗੇ ਜਿਹੜੇ ਚਮਕੌਰ ਦੀ ਗੜ੍ਹੀ 'ਚ ਪਏ ਸੀਗੇ। ਸਾਹਿਬਜ਼ਾਦਿਆਂ ਵੱਲ ਧਿਆਨ ਨਾ ਦੇ, ਸਾਰੇ ਸਿੱਖ ਮੈਨੂੰ ਆਪਣੀ ਜਾਨੋਂ ਵੱਧ ਪਿਆਰੇ ਨੇ। ਜੇ ਕੱਪੜਾ ਪਾਣਾ ਹੁੰਦਾ ਮੈਂ ਸਾਰਿਆਂ ਤੇ ਪਾਉਂਦਾ ਨਹੀਂ, ਇਹ ਸਾਰੇ ਮੇਰੇ ਪੁੱਤਰ ਨੇ ਜਿੰਨੇ ਵੀ ਉੱਥੇ ਪਏ ਨੇ, ਜਿੰਨੇ ਵੀ ਸਿੱਖ ਪਏ ਨੇ ਸਾਰੇ ਮੇਰੇ ਬੱਚੇ ਨੇ। ਦਇਆ ਸਿੰਘ ਚੁੱਪ ਹੋ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਹਿਰਦਾ ਕਿਵੇਂ ਦਾ ਹੈ? ਪਾਤਸ਼ਾਹ ਜੀ ਪੈਰਾਂ ਤੋਂ ਲਹੂ ਵਹਿ ਰਿਹਾ ਹੈ, ਸੂਲਾਂ ਪੈਰਾਂ ਦੇ ਵਿੱਚ ਨੇ।
ਪੈਰਾਂ ਦੇ ਵਿੱਚ ਸੂਲਾਂ ਨੇ ਪਾਤਸ਼ਾਹ ਜੀ। ਇੰਨੇ ਨੂੰ ਗੁਲਾਬੇ ਨੂੰ ਖਬਰ ਮਿਲ ਗਈ, ਮਾਲੀ ਨੇ, ਨੌਕਰ ਨੇ ਗੁਲਾਬੇ ਨੂੰ ਵੀ ਖਬਰ ਦੇ ਦਿੱਤੀ ਕਿ ਤੇਰੇ ਬਾਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਹੋਏ ਨੇ, ਜਾ ਕੇ ਪਤਾ ਲੈ ਉਹਨਾਂ ਦਾ। ਗੁਲਾਬਾ ਵੀ ਗਿਆ ਹੈ, ਘਰ ਲੈ ਕੇ ਆਇਆ ਪਾਤਸ਼ਾਹ ਨੂੰ, ਜਿੱਥੇ ਅੱਜ ਗੁਰਦੁਆਰਾ ਚੁਬਾਰਾ ਸਾਹਿਬ ਬਣਿਆ ਪਿਆਰ ਵਾਲੇ, ਜਿਹੜੇ ਜਾਂਦੇ ਨੇ ਦੀਦਾਰ ਕਰਦੇ ਨੇ। ਸਤਿਗੁਰਾਂ ਨੂੰ ਲੈ ਕੇ ਆਇਆ ਘਰ, ਜਿਵੇਂ ਦਾ ਵੀ ਉਹਦੇ ਕੋਲ ਇੰਤਜ਼ਾਮ ਸੀ, ਹਲਦੀ ਤੇਲ ਲਾ ਕੇ ਪੈਰਾਂ ਦੀ ਸੇਵਾ ਕਰਦਾ ਹੈ, ਸਤਿਗੁਰਾਂ ਦੇ ਖੂਨ ਨੂੰ ਸਾਫ਼ ਕਰਦਾ ਹੈ, ਹਲਦੀ ਤੇਲ ਪੈਰਾਂ ਨੂੰ ਲਾਉਂਦਾ ਹੈ, ਸੇਵਾ ਕਰਦਾ ਹੈ ਜਿਵੇਂ ਦੀ ਵੀ ਉਹਦੇ ਕੋਲ ਹੋਈ। ਹੁਣ ਚਾਰੇ ਪਾਸੇ, ਕਿਉਂਕਿ ਮਾਛੀਵਾੜਾ ਜਿਹੜਾ ਸਰਹੰਦ ਤੋਂ ਬਹੁਤੀ ਦੂਰ ਨਹੀਂ, ਇਹ ਅਧੀਨ ਹੀ ਸਰਹੰਦ ਦੇ ਆਂਦਾ ਸੀਗਾ, ਉੱਥੇ ਐਲਾਨ ਹੋ ਰਹੇ ਨੇ ਚਾਰੇ ਪਾਸੇ ਕਿ ਕੋਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਨਾਹ ਦੇਵੇਗਾ ਜਾਂ ਉਹਨਾਂ ਦੀ ਮਦਦ ਕਰੇਗਾ, ਉਹਨੂੰ ਉਜਾੜ ਦਿੱਤਾ ਜਾਏਗਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਏਗਾ। ਇਹ ਸਾਰੇ ਪਾਸੇ ਐਲਾਨ ਹੋ ਰਹੇ ਨੇ ਤੇ ਜਿਹੜਾ ਖਬਰ ਦੇਵੇਗਾ ਉਹਨੂੰ ਇਨਾਮ ਦਿੱਤਾ ਜਾਏਗਾ। ਹੁਣ ਗੁਲਾਬੇ ਦਾ ਭਰਾ ਜਿਹੜਾ ਪੰਜਾਬਾ ਹੈ, ਉਹਨੇ ਐਲਾਨ ਸੁਣਿਆ ਹੈ ਕਿਤੇ ਨਾ ਕਿਤੇ, ਉਹਨੇ ਆ ਕੇ ਗੁਲਾਬੇ ਨੂੰ ਖਬਰ ਕੀਤੀ ਹੈ ਕਿ ਗੁਲਾਬਿਆ, ਸਾਡਾ ਘਰ ਉਜੜ ਜਾਣਾ, ਸਾਡਾ ਪਰਿਵਾਰ ਉਜੜ ਜਾਣਾ। ਇਹ ਨਹੀਂ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀ ਕੀ ਕੁਰਬਾਨ ਕੀਤਾ ਹੈ। ਉਹਨੇ ਪਰਿਵਾਰ ਆਪਣਾ, ਆਪਣੇ ਸਿੱਖ ਕੁਰਬਾਨ ਕਰ ਦਿੱਤੇ ਨੇ, ਉਹਦੇ ਵੱਲ ਨਹੀਂ ਧਿਆਨ ਗਿਆ। ਪੰਜਾਬੇ ਨੇ ਗੁਲਾਬੇ ਨੂੰ ਆ ਕੇ ਖਬਰ ਦਿੱਤੀ, ਭਰਾ ਇਹ ਸਾਰਾ ਕੁਝ ਖਤਮ ਹੋ ਜਾਣਾ ਹੈ, ਆਪਣਾ ਹਵੇਲੀਆਂ, ਇਹ ਕੋਠੀਆਂ ਸਾਰੀਆਂ ਟੁੱਟ ਜਾਣੀਆਂ, ਖਤਮ ਹੋ ਜਾਣੀਆਂ, ਤੂੰ ਕੋਈ ਇਹੋ ਜਿਹੀ ਵਿਉਂਤ ਬਣਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਲੇ ਜਾਣ ਇੱਥੋਂ, ਤੂੰ ਇਹੋ ਜਿਹੀ ਵਿਉਂਤ ਕੋਈ ਬਣਾ। ਹੁਣ ਗੁਲਾਬਾ ਵਿਉਂਤ ਬਣਾਉਂਦਾ ਹੈ, ਇੱਕ ਥਾਲ ਦੇ ਵਿੱਚ ਮੋਹਰਾਂ ਲੈ ਕੇ ਆਇਆ ਢੱਕ ਕੇ। ਥਾਲ ਦੇ ਵਿੱਚ ਮੋਹਰਾਂ ਲਿਆਉਣ ਦਾ ਮਤਲਬ ਇਹ ਸੀ ਕਿ ਸਤਿਗੁਰੂ ਜੀ ਹੁਣ ਤੁਸੀਂ ਇੱਥੋਂ ਚਲੇ ਜਾਓ, ਇਹ ਤੁਹਾਡੇ ਵਾਸਤੇ ਅਸੀਂ ਭੇਟਾਵਾਂ ਨੇ। ਅੱਜ ਵੀ ਆਪਾਂ ਕਿਸੇ ਦੇ ਘਰ ਜਾਈਏ ਤੇ ਜਦੋਂ ਆਉਂਦੇ ਆ ਕੁਝ ਨਾ ਕੁਝ ਬੱਚਿਆਂ ਨੂੰ ਜਾਂ ਭੈਣਾਂ ਨੂੰ ਦੇ ਕੇ ਆਉਂਦੇ ਆ ਨਾ, ਹੱਥ 'ਚ ਪੈਸੇ ਫੜਾ ਕੇ ਆਉਂਦੇ ਆ। ਇਹ ਵੀ ਮੋਹਰਾਂ ਲੈ ਕੇ ਆਇਆ ਕਿ ਪਾਤਸ਼ਾਹ ਜੀ ਹੁਣ ਚਲੇ ਜਾਓ। ਸਤਿਗੁਰੂ ਜੀ ਸਮਝ ਗਏ ਕਿ ਮੋਹਰਾਂ ਕਿਉਂ ਆਈਆਂ ਨੇ, ਕਿਉਂ ਢੱਕ ਕੇ ਲੈ ਕੇ ਆਇਆ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਗੁਲਾਬਿਆ ਕੋਈ ਗੱਲ ਨਹੀਂ, ਸਾਨੂੰ ਤੇਰੀ ਮੋਹਰਾਂ ਦੀ ਲੋੜ ਨਹੀਂ, ਤੇਰੀਆਂ ਮੋਹਰਾਂ ਦੀ ਲੋੜ ਨਹੀਂ ਸਾਨੂੰ, ਅਸੀਂ ਚਲੇ ਜਾਵਾਂਗੇ। ਧੰਨ ਹੈ ਜਿੰਨੀ ਕੁ ਤੂੰ ਸੇਵਾ ਕੀਤੀ, ਪਰ ਹੁਣ ਸਾਡਾ ਇੱਕ ਕੰਮ ਤੂੰ ਕਰ ਦੇ, ਤੇਰੀ ਮੋਹਰਾਂ ਦੀ ਤੇ ਸਾਨੂੰ ਲੋੜ ਨਹੀਂ। ਸਾਡੇ ਬਹੁਤ ਪਿਆਰੇ ਸੇਵਕ ਇੱਥੇ ਗਨੀ ਖਾਂ ਤੇ ਨਬੀ ਖਾਂ ਰਹਿੰਦੇ ਨੇ, ਉਹਨਾਂ ਨੂੰ ਜਾ ਕੇ ਤੂੰ ਖਬਰ ਦੇ ਦੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਹੋਏ ਨੇ। ਗੁਲਾਬਾ ਹਨੇਰੇ ਦੇ ਵਿੱਚ ਗਿਆ ਹੈ, ਜਾ ਕੇ ਗਨੀ ਖਾਂ ਨਬੀ ਖਾਂ ਦਾ ਦਰਵਾਜ਼ਾ ਖੜਕਾਉਂਦਾ ਹੈ। ਅੰਦਰ ਦੋਵੇਂ ਭਰਾ ਦੀਵਾ ਬਾਲ ਕੇ ਬੈਠੇ ਸੀ, ਨੀਂਦ ਨਹੀਂ ਸੀ ਉਹਨਾਂ ਦੀ ਅੱਖਾਂ ਦੇ ਵਿੱਚ, ਉਡੀਕ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿਤੇ ਮਿਲ ਜਾਣ। ਸਾਡੇ ਮਾਮੇ ਦੇ ਪੁੱਤਰ ਨੇ ਸਾਨੂੰ ਕਦੋਂ ਦੀ ਖਬਰ ਪਹੁੰਚਾਈ ਹੋਈ ਹੈ ਨਿਹੰਗ ਖਾਨ ਨੇ।
ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੇਵਾ ਕਰਨੀ ਹੈ। ਹੁਣ ਉਡੀਕਦੇ ਸੀ ਰੋਜ਼ ਰਾਤ ਨੂੰ, ਦੋਵੇਂ ਭਰਾ ਉਡੀਕਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਅੱਜ ਵੀ ਉਡੀਕ ਰਹੇ ਨੇ। ਅੱਜ ਜਦੋਂ ਦਰਵਾਜ਼ਾ ਖੜਕਿਆ, ਬਹੁਤ ਖੁਸ਼ ਹੋਏ ਨੇ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆ ਗਏ। ਦਰਵਾਜ਼ਾ ਖੁੱਲਿਆ, ਬਾਹਰ ਗੁਲਾਬਾ ਖਲੋਤਾ ਹੈ ਤੇ ਗੁਲਾਬੇ ਨੂੰ ਪੁੱਛਦੇ ਨੇ, ਕਿਉਂਕਿ ਪਤਾ ਸੀ ਗੁਲਾਬਾ ਵੀ ਸਤਿਗੁਰਾਂ ਦੇ ਚਰਨਾਂ ਦਾ ਸੇਵਕ ਸੀ, ਇਹ ਵੀ ਸਤਿਗੁਰਾਂ ਦੇ ਚਰਨਾਂ ਦੇ ਸੇਵਕ ਸੀ, ਪੂਰਾ ਪਰਿਵਾਰ। ਪੁੱਛਦੇ ਨੇ ਗੁਲਾਬੇ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕੋਈ ਖਬਰ ਮਿਲੀ ਹੈ? ਹੁਣ ਗੁਲਾਬਾ ਡਰਿਆ ਹੋਇਆ ਸੀਗਾ, ਕਹਿੰਦੇ ਅੰਦਰ ਚਲੋ, ਇੱਥੇ ਨਾ ਕੋਈ ਗੱਲ ਕਰੋ। ਅੰਦਰ ਜਾ ਕੇ ਖਬਰ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮੇਰੇ ਘਰ ਦੇ ਵਿੱਚ ਨੇ ਤੇ ਤੁਹਾਨੂੰ ਬਹੁਤ ਯਾਦ ਕਰ ਰਹੇ ਨੇ, ਤੁਸੀਂ ਆਪਣੇ ਘਰ ਲਿਆਓ। ਰਾਤ ਨੂੰ ਹੀ ਦੋਵੇਂ ਗਏ ਨੇ, ਗਨੀ ਖਾਂ ਨਬੀ ਖਾਂ ਦੋਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਰਾਤ ਦੇ ਹਨੇਰੇ ਦੇ ਵਿੱਚ ਆਪਣੇ ਘਰ ਲੈ ਕੇ ਆਏ। ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਇਹ ਤਿੰਨੇ ਨਾਲ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ। ਆਏ ਨੇ, ਜਦੋਂ ਘਰ ਲੈ ਕੇ ਆਏ, ਦੀਵੇ ਦਾ ਚਾਨਣ ਹੋਇਆ। ਗਨੀ ਖਾਂ ਦੇਖਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚੋਲਾ ਸਾਰੀ ਥਾਵਾਂ ਤੋਂ ਫਟਿਆ ਹੋਇਆ ਹੈ, ਲੀਰੋ ਲੀਰ ਹੋਇਆ ਪਿਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚੋਲਾ। ਫਿਰ ਇਹਨਾਂ ਨੂੰ ਯਾਦ ਆਈ ਇੱਕ ਗੱਲ, ਇੱਥੇ ਇੱਕ ਭਾਈ ਨਿਹਾਲਾ ਰਹਿੰਦਾ ਸੀ ਮਾਛੀਵਾੜੇ ਦੇ ਵਿੱਚ, ਉਹਦੀ ਮਾਂ ਸੀ ਹਰਦਈ, ਬਜ਼ੁਰਗ ਸੀ ਬਹੁਤ, ਉਹਨੇ ਬਹੁਤ ਸੋਹਣਾ ਚੋਲਾ ਤਿਆਰ ਕੀਤਾ ਹੋਇਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਸਤੇ। ਤੇ ਗਨੀ ਖਾਨ ਨਬੀ ਖਾਨ ਨੂੰ ਇਹ ਬੇਨਤੀ ਕਰਦੀ ਹੁੰਦੀ ਸੀ ਕਿ ਤੁਸੀਂ ਜਾਂਦੇ ਹੋ ਸਤਿਗੁਰਾਂ ਦੇ ਕੋਲ ਘੋੜਿਆਂ ਦੇ ਵਪਾਰ ਕਰਨ, ਇਹ ਕਦੇ ਮੇਰੀ ਭੇਟਾ ਵੀ ਲੈ ਕੇ ਜਾਇਓ, ਮੇਰੇ ਵਿੱਚ ਇੰਨੀ ਹਿੰਮਤ ਨਹੀਂ ਮੈਂ ਇੰਨੀ ਦੂਰ ਜਾ ਸਕਾਂ, ਤੁਸੀਂ ਕਿਰਪਾ ਕਰਿਓ ਮੇਰੀਆਂ ਇਹ ਭੇਟਾਵਾਂ ਚੋਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਪਹੁੰਚਾ ਦਿਓ। ਇਹਨਾਂ ਨੂੰ ਯਾਦ ਆਇਆ, ਦੋਵੇਂ ਗੱਲਾਂ ਕਰਦੇ ਨੇ ਆਪਸ ਦੇ ਵਿੱਚ ਕੀ ਗਨੀ ਖਾਂ, ਮਾਤਾ ਹਰਦਈ ਜਿਹੜੀ ਹੈ ਨਾ, ਉਹਨੇ ਚੋਲਾ ਬੜਾ ਸੋਹਣਾ ਬਣਾਇਆ ਹੋਇਆ ਗੁਰੂ ਪਾਤਸ਼ਾਹ ਜੀ ਵਾਸਤੇ, ਹਰ ਵਕਤ ਆਪਾਂ ਨੂੰ ਕਹਿੰਦੀ ਹੁੰਦੀ ਸੀ। ਅੱਜ ਉਹਦੀ ਅਰਦਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੁਣ ਲਈ, ਆਪ ਹੀ ਆ ਗਏ ਨੇ ਪਾਤਸ਼ਾਹ ਜੀ। ਜਾ ਤੂੰ ਜਾ ਕੇ ਉਹ ਚੋਲਾ ਲੈ ਕੇ ਆ। ਨਬੀ ਖਾਂ ਜਿਹੜਾ ਹੈ ਮਾਤਾ ਹਰਦਈ ਦੇ ਕੋਲ ਪਹੁੰਚਿਆ, ਜਾ ਕੇ ਉਹਨੂੰ ਕਿਹਾ ਕਿ ਮਾਂ ਚੱਲ ਮੇਰੇ ਨਾਲ, ਤੇਰੀਆਂ ਅਰਦਾਸਾਂ ਪੂਰੀਆਂ ਹੋ ਗਈਆਂ। ਕਹਿੰਦੇ ਕਿੱਥੇ ਲੈ ਕੇ ਜਾਏਗਾ? ਕਹਿੰਦੇ ਨਹੀਂ, ਜਿਹੜਾ ਚੋਲਾ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਾਸਤੇ ਬਣਾਇਆ ਹੈ ਨਾ, ਉਹ ਚੱਕ ਲੈ ਨਾਲ ਹੀ, ਆ ਜਾ, ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦੀਦਾਰ ਕਰਵਾਈ। ਨਾਲ ਹੀ ਲੈ ਕੇ ਆ ਗਏ ਨੇ। ਮਾਤਾ ਹਰਦਈ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਪਰਸੇ ਨੇ, ਬੜੀ ਨਿਹਾਲ ਹੋਈ, ਬੜੀ ਖੁਸ਼ ਹੋਈ ਹੈ, ਅੰਦਰ ਠੰਡਾ ਹੋ ਗਿਆ ਤੇ ਚੋਲਾ ਫਿਰ ਸਤਿਗੁਰਾਂ ਨੂੰ ਭੇਟਾ ਕਰਦੀ, ਚੋਲਾ ਭੇਟਾ ਕੀਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਗਨੀ ਖਾਨ ਨਬੀ ਖਾਨ ਨੂੰ ਕਹਿੰਦੇ ਨੇ ਇਹਨੂੰ ਚੋਲੇ ਨੂੰ ਰੰਗਾ ਕੇ ਲੈ ਕੇ ਆਓ। ਚੋਲਾ ਰੰਗਾਇਆ ਗਿਆ, ਰਾਤੋਂ ਰਾਤ ਸਾਰਾ ਇੰਤਜ਼ਾਮ ਕੀਤਾ ਗਿਆ। ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮਾਨ ਸਿੰਘ, ਉਹਨਾਂ ਵਾਸਤੇ ਵੀ ਕੱਪੜਿਆਂ ਦਾ ਇੰਤਜ਼ਾਮ ਕੀਤਾ। ਗਨੀ ਖਾਨ ਨਬੀ ਖਾਨ ਨੇ ਬਹੁਤ ਸੇਵਾ ਨਿਭਾਈ ਹੈ।
ਤੇ ਸਵੇਰ ਹੋਈ ਹੈ। ਹੁਣ ਪਾਤਸ਼ਾਹ ਜੀ ਗਨੀ ਖਾਨ ਨਬੀ ਖਾਨ ਨੂੰ ਕਹਿੰਦੇ ਨੇ ਕਿ ਅਸੀਂ ਅੱਗੇ ਜਾਣਾ ਹੈ, ਅਸੀਂ ਨਹੀਂ ਤੁਹਾਡੇ ਤੇ ਭਾਰ ਪਾਉਣਾ ਚਾਹੁੰਦੇ, ਬਹੁਤਾ ਸਮਾਂ ਇੱਥੇ ਰਹੇ ਤੇ ਤੁਹਾਡੇ ਵਾਸਤੇ ਮੁਸ਼ਕਲਾਂ ਹੋ ਜਾਣਗੀਆਂ, ਸਾਨੂੰ ਅੱਗੇ ਜਾਣ ਦਿਓ, ਕੋਈ ਗੱਲ ਨਹੀਂ, ਤੁਹਾਡੀ ਸੇਵਾ ਬਹੁਤ ਤੁਸੀਂ ਕੀਤੀ ਹੈ, ਸਾਰੀ ਸੇਵਾ ਤੁਹਾਡੀ ਪ੍ਰਵਾਨ ਹੈ। ਸਤਿਗੁਰੂ ਜੀ ਵੀ ਸਮਝਦੇ ਸੀ ਚਾਰੇ ਪਾਸੇ ਐਲਾਨ ਹੋ ਰਹੇ ਨੇ, ਇਹਨਾਂ ਵਾਸਤੇ ਕੋਈ ਮੁਸ਼ਕਲ ਨਾ ਆ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿ ਰਹੇ ਨੇ ਅਸੀਂ ਅੱਗੇ ਜਾਣਾ ਹੈ, ਪਰ ਇਹ ਦੋਵੇਂ ਭਰਾ ਇੱਥੇ ਵੀ ਬਹੁਤ ਮਦਦ ਕਰਦੇ ਨੇ। ਇੱਕ ਮੰਜੀ ਲੈ ਕੇ ਆਉਂਦੇ ਨੇ, ਉਹਨੂੰ ਚਾਰ ਡੰਡੇ ਬੰਨ੍ਹਦੇ ਨੇ, ਕੱਪੜੇ ਦੇ ਨਾਲ ਲਪੇਟ ਕੇ ਇੱਕ ਪਾਲਕੀ ਜਿਹੀ ਤਿਆਰ ਕਰ ਲੈਂਦੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦੇ ਨੇ, ਪਾਤਸ਼ਾਹ ਜੀ ਤੁਸੀਂ ਇਸ ਪਾਲਕੀ ਦੇ ਅੰਦਰ ਬੈਠੋ, ਅੰਦਰ ਬਿਸਤਰਾ ਲੱਗਾ ਹੈ, ਆਰਾਮ ਦੇ ਨਾਲ ਤੁਸੀਂ ਬੈਠੋ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿ ਰਹੇ ਸੀ, ਕੀ ਕਰ ਰਹੇ ਹੋ? ਰਾਹ ਦੇ ਵਿੱਚ ਬੜੇ ਪਹਿਰੇ ਲੱਗੇ ਹੋਏ ਨੇ, ਥਾਂ ਥਾਂ ਤੇ ਛਾਨਬੀਨ ਹੋ ਰਹੀ ਹੈ, ਤਲਾਸ਼ੀਆਂ ਹੋ ਰਹੀਆਂ ਨੇ, ਤੁਹਾਡੇ ਵਾਸਤੇ ਮੁਸ਼ਕਲ ਆ ਜਾਏਗੀ। ਪਰ ਗਨੀ ਖਾਨ ਨਬੀ ਖਾਨ ਕਹਿੰਦੇ ਨਹੀਂ, ਜਦੋਂ ਵੀ ਸਾਡੇ ਇੱਥੇ ਕੋਈ ਉੱਚ ਦਾ ਪੀਰ ਆਂਦਾ ਹੈ ਅਸੀਂ ਉਹਨੂੰ ਐਵੇਂ ਲੈ ਕੇ ਛੱਡ ਕੇ ਆਉਂਦੇ ਹਾਂ। ਸਾਡੇ ਬਜ਼ੁਰਗ ਛੱਡ ਕੇ ਆਉਂਦੇ ਸੀ ਜੋ ਉਹਨਾਂ ਦਾ ਉੱਚ ਦਾ ਪੀਰ ਸੀ, ਪਰ ਸਾਡਾ ਉੱਚ ਦਾ ਪੀਰ ਤੇ ਪਾਤਸ਼ਾਹ ਤੂੰ ਹੈ, ਤੇਰੇ ਤੋਂ ਵੱਡਾ ਪੀਰ ਕੋਈ ਨਹੀਂ, ਸਾਡਾ ਉੱਚ ਦਾ ਪੀਰ ਤੂੰ ਹੈ, ਅੰਦਰ ਬੈਠ। ਪਾਤਸ਼ਾਹ ਜੀ ਅੰਦਰ ਬੈਠੇ ਨੇ। ਗਨੀ ਖਾਨ ਨਬੀ ਖਾਨ ਨੇ ਅੱਗਿਓਂ ਪਾਲਕੀ ਨੂੰ ਚੁੱਕਿਆ, ਭਾਈ ਧਰਮ ਸਿੰਘ ਭਾਈ ਮਾਨ ਸਿੰਘ ਪਿੱਛੋਂ ਚੁੱਕਦੇ ਨੇ, ਭਾਈ ਦਇਆ ਸਿੰਘ ਇੱਥੇ ਚੌਰ ਕਰਦੇ ਨੇ। ਫਿਰ ਪਾਤਸ਼ਾਹ ਜੀ ਨੇ ਪੂਰਾ ਸੀਨ ਕੋਈ ਬਣਾਇਆ ਹੈ ਉੱਚ ਦੇ ਪੀਰ ਦਾ। ਹੁਣ ਲੈ ਕੇ ਤੁਰ ਪਏ ਨੇ, ਆ ਰਹੇ ਨੇ। ਹੁਣ ਰਾਹ ਦੇ ਵਿੱਚ ਪਹਿਰਾ ਲੱਗਾ ਹੋਇਆ ਹੈ। ਪਹਿਰੇ ਵਾਲਿਆਂ ਨੇ ਪੁੱਛ ਲਿਆ ਕਿ ਭਾਈ ਕੌਣ ਹੈ, ਕਿੱਥੇ ਜਾ ਰਹੇ ਹੋ? ਕਹਿੰਦੇ ਨੇ ਉੱਚ ਦਾ ਪੀਰ ਹੈ ਸਾਡਾ, ਇਹਨੂੰ ਲੈ ਕੇ ਜਾ ਰਹੇ ਹਾਂ। ਉਸ ਵਕਤ ਤੇ ਉਹਨਾਂ ਨੇ ਕੱਢ ਦਿੱਤਾ ਪਹਿਰੇ ਦੇ ਵਿੱਚੋਂ, ਪਰ ਜਦੋਂ ਥੋੜੀ ਦੋ ਕੁ ਕਦਮ ਚੱਲੇ ਨੇ ਸ਼ੱਕ ਹੋ ਗਿਆ ਹੈ ਨਵਾਬ ਨੂੰ, ਪਿੱਛੇ ਬੁਲਾਈ ਫਿਰ ਪਾਲਕੀ। ਕਹਿੰਦੇ ਨਹੀਂ, ਜਿਹੜੇ ਉੱਚ ਦੇ ਪੀਰ ਨੇ ਉਹ ਸਾਡਾ ਦਿੱਤਾ ਹੋਇਆ ਛਕ ਲੈਂਦੇ ਨੇ, ਵੇਖੀਏ ਤੇ ਸਹੀ ਇਹ ਛਕਦੇ ਨੇ ਕਿ ਨਹੀਂ। ਉਹਨਾਂ ਨੇ ਕੁਝ ਭੋਜਨ ਵਜੋਂ ਅੰਦਰ ਪਾਲਕੀ ਦੇ ਵਿੱਚ ਦਿੱਤਾ ਹੈ। ਹੁਣ ਸਿੱਖੀ ਦੇ ਵਿੱਚ ਤੇ ਕੋਈ ਭੇਦਭਾਵ ਨਹੀਂ ਕਿਸੇ ਚੀਜ਼ ਦਾ। ਸਤਿਗੁਰਾਂ ਨੇ ਸ੍ਰੀ ਸਾਹਿਬ ਭੇਟ ਕੀਤੀ, ਕਿਰਪਾਨ ਭੇਟ ਕੀਤੀ ਤੇ ਉਹ ਸਾਰਾ ਜੋ ਅੰਦਰ ਉਹਨਾਂ ਨੇ ਲੰਗਰ ਪ੍ਰਸ਼ਾਦਾ ਜੋ ਵੀ ਦਿੱਤਾ ਉਹ ਛਕਿਆ ਪਾਤਸ਼ਾਹ ਜੀ ਨੇ। ਇੱਥੇ ਵੀ ਗੁਰਦੁਆਰਾ ਕਿਰਪਾਨ ਭੇਟ ਸਾਹਿਬ ਬਣਿਆ ਹੋਇਆ ਹੈ, ਜੇ ਤੁਸੀਂ ਜਾ ਕੇ ਦੀਦਾਰ ਕਰਦੇ ਹੋ, ਜਿੱਥੇ ਇਹ ਸਾਰਾ ਕੁਝ ਹੋਇਆ। ਹੁਣ ਇੱਥੋਂ ਵੀ ਨਿਕਲਦੇ ਨੇ ਪਾਤਸ਼ਾਹ ਜੀ, ਅੱਗੇ ਹੁਣ ਕਿੱਥੇ ਪਹੁੰਚਦੇ ਨੇ, ਕਿਵੇਂ ਦਾ ਰਾਹ ਹੈ, ਆਪਾਂ ਇਤਿਹਾਸ ਕੱਲ੍ਹ ਨੂੰ ਸਰਵਣ ਕਰਾਂਗੇ। ਜਦੋਂ ਤੱਕ ਸਰਹੰਦ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਉਜਾੜਦੇ ਨਹੀਂ, ਵਜ਼ੀਰ ਖਾਨ ਦਾ ਸੋਧਾ ਨਹੀਂ ਲਾਉਂਦੇ, ਇਹ ਇਤਿਹਾਸ ਚੱਲਦਾ ਰਹੇਗਾ। ਸੋ ਸਾਰਿਆਂ ਨੂੰ ਬੇਨਤੀ ਭਾਈ ਆਇਆ ਕਰੋ, ਸੁਣਿਆ ਕਰੋ, ਨਾਲ ਨਾਲ ਗੁਰਬਾਣੀ ਦੀ ਵੀ ਵਿਚਾਰ ਚੱਲ ਰਹੀ ਹੈ। ਜਪਜੀ ਸਾਹਿਬ ਜੀ ਵੀ ਸਮਾਪਤ ਹੋ ਜਾਣਾ ਹੈ ਪਰਸੋਂ ਤੱਕ, ਫਿਰ ਅੱਗੇ ਵੀ ਆਪਾਂ ਨੇ ਸਾਰੀ ਲੜੀਵਾਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਵਿਚਾਰ ਜਿਹੜੀ ਹੈ ਉਹ ਲੜੀਵਾਰ ਚੱਲਦੀ ਰਹਿਣੀ ਹੈ, ਇਹ ਰੁਕਣੀ ਨਹੀਂ ਹੋਣੀ। ਸੋ ਸਾਰਿਆਂ ਨੂੰ ਬੇਨਤੀ, ਆਇਆ ਕਰੋ, ਇਤਿਹਾਸ ਦੇ ਨਾਲ ਜੁੜਿਆ ਕਰੋ, ਲਾਹਾ ਖੱਟਿਆ ਕਰੋ ਭਾਈ। ਇਹੀ ਘੜੀਆਂ ਨੇ ਜਿਹੜੀਆਂ ਸਾਡੇ ਨਾਲ ਨਿਭਣ ਵਾਲੀਆਂ ਨੇ, ਬਾਕੀ ਸਭ ਕੁਝ ਇੱਥੇ ਹੀ ਰਹਿ ਜਾਣਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਕਰਤਾ ਪੁਰਖ।